ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਇੱਕ ਤੇ ਪੰਜਾਬ ਦੇ ਵਿੱਚ ਇੱਕ ਨਵੀਂ ਧਿਰ ਜਿਹੜੀ ਹੈ ਉਹ ਉੱਭਰ ਕੇ ਸਾਹਮਣੇ ਆ ਸਕਦੀ ਹੈ। ਹੁਣ ਇਹ ਜਿਹੜੀ ਧਿਰ ਉੱਭਰ ਕੇ ਸਾਹਮਣੇ ਆਵੇਗੀ, ਇਹ ਸਿਆਸੀ ਹੋਏਗੀ, ਸਮਾਜਿਕ ਹੋਏਗੀ, ਕਿਸਾਨਾਂ ਦੀ ਤਰਜਮਾਨੀ ਕਰੇਗੀ, ਸ਼ਹਿਰੀਆਂ ਦੀ ਤਰਜਮਾਨੀ ਕਰੇਗੀ, ਵਪਾਰੀਆਂ ਦੀ ਤਰਜਮਾਨੀ ਕਰੇਗੀ ਜਾਂ ਫਿਰ ਮਜ਼ਦੂਰਾਂ ਦੀ ਤਰਜਮਾਨੀ ਕਰੇਗੀ? ਤੇ ਦੂਜੇ ਪਾਸੇ dalla ਸਾਹਿਬ, congress ਦੇ ਵਿੱਚ ਸੰਕੇਤ ਇਹ ਮਿਲ ਰਹੇ ਆ, ਜਦੋਂ ਉਹਨਾਂ ਦੀ ਵਰਕਿੰਗ ਕਮੇਟੀ ਦੀ meeting ਖਤਮ ਹੋਈ ਹੈ, ਵੀ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਹੋਣਗੇ। ਹੁਣ ਇਹ ਫੇਰ ਬਦਲ ਪੰਜਾਬ ਦੇ ਵਿੱਚ ਵੀ ਹੋਣਗੇ ਜਾਂ ਕੇਵਲ ਉਹਨਾਂ ਦੇ ਸੈਂਟਰ ਲੈਵਲ ਤੇ ਹੋਣਗੇ, ਨੈਸ਼ਨਲ ਲੈਵਲ ਤੇ ਹੋਣਗੇ? ਕਿਉਂਕਿ ਖੜਗੇ ਸਾਹਿਬ ਜਦੋਂ ਇਸ meeting ਦੀ ਅਗਵਾਈ ਕਰ ਰਹੇ ਸੀਗੇ ਤੇ ਜਦੋਂ ਉਹਨਾਂ ਨੇ ਆਪਣੀ ਹਾਰ ਦਾ ਨਿਰੀਖਣ ਕੀਤਾ ਤਾਂ ਕਹਿੰਦੇ ਵੀ ਸਾਨੂੰ ਧੜੇਬੰਦੀ ਜਿਹੜੀ ਆ ਉਹ ਲੈ ਬੈਠੀ ਆ ਤੇ ਹੁਣ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਜਿਹੜੇ ਆ ਹੋਣਗੇ। ਔਰ ਇਹਦੇ ਨਾਲ ਹੀ ਇੱਕ ਖਬਰ ਹੋਰ ਬੜੀ ਅਹਿਮ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਉਹ ਇਹ ਹੈ ਵੀ ਜਦੋਂ ਪੰਜਾਬ ਦੇ ਚੁਣੇ ਨੁਮਾਇੰਦੇ ਸੰਸਦ ਦੇ ਬਾਹਰ ਤਖਤੀਆਂ ਲੈ ਕੇ ਵਿਰੋਧ ਪ੍ਰਦਰਸ਼ਨ ਕਰਦੇ ਆ ਕਿ ਕੇਂਦਰ ਦੀ ਸਰਕਾਰ ਕਿਸਾਨਾਂ ਦੇ ਗੱਲ ਨਹੀਂ ਸੁਣਦੀ, ਉਹਨਾਂ ਦਾ ਐਮ ਐਸ ਪੀ ਤੇ ਜਿਹੜਾ ਰੇੜਕਾ ਫਸਿਆ ਹੋਇਆ ਉਹਨੂੰ ਹੱਲ ਨਹੀਂ ਕਰਦੀ ਪਈ, ਤਾਂ ਉਸੇ ਦੌਰਾਨ ਜਦੋਂ ਜੇ ਪੀ ਨੱਡਾ ਸਾਬਕਾ ਭਾਜਪਾ ਪ੍ਰਧਾਨ ਉੱਥੇ ਪਹੁੰਚਦੇ ਆ ਤਾਂ ਉਹ ਤਖਤੀਆਂ ਲੁਕੋ ਲੈਂਦੇ ਆ। ਇਹ ਗੱਲ dalla ਸਾਹਿਬ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਿਹਾ ਸਰਵਣ ਸਿੰਘ ਪੰਧੇਰ, ਤੇ ਬਕਾਇਦਾ ਤੌਰ ਦੇ ਉੱਤੇ ਉਹਨਾਂ ਨੇ ਉਹ ਫੁਟੇਜ ਵੀ ਦਿਖਾਈ ਆ ਵੀ ਜਦੋਂ ਜੇ ਪੀ ਨੱਡਾ ਸਾਹਿਬ ਉੱਥੇ ਪਹੁੰਚਦੇ ਆ ਤੇ ਸਾਡੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹ ਤਖਤੀਆਂ ਪਿੱਛੇ ਨੂੰ ਕਰ ਲੈਂਦੇ ਆ। ਸਵਾਲਾਂ ਦਾ ਸਿਲਸਿਲਾ dalla ਸਾਹਿਬ ਸ਼ੁਰੂ ਕਰਦੇ ਆ ਵੀ ਇਹ ਜਿਹੜੀ ਧਿਰ ਨਵੀਂ ਪੰਜਾਬ 'ਚ ਉੱਭਰਨ ਜਾ ਰਹੀ ਹੈ, ਇਹ ਕਿਹੜੀ ਧਿਰ ਹੈ, ਇਹ ਕਿਹਦੀ ਤਰਜਮਾਨੀ ਕਰੇਗੀ?
ਦੇਖੋ, ਸਵਾਲ ਤੁਹਾਡੇ ਸਾਰੇ ਬੜੇ ਅਹਿਮ ਹੈ। ਹੁਣ ਤੁਸੀਂ ਕਿਹੜੀ ਧਿਰ ਦੀ ਗੱਲ ਕੀਤੀ, ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਸੁਨੀਲ ਜਾਖੜ ਹੋਣਾਂ ਦਾ ਬਿਆਨ ਸੁਣੀਏ ਕੱਲ੍ਹ ਦਾ, ਕੱਲ੍ਹ ਸੁਨੀਲ ਜਾਖੜ ਹੋਣਾਂ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ। ਸੁਨੀਲ ਜਾਖੜ ਕਹਿੰਦੇ ਕਿ ਪੰਜਾਬ ਨੂੰ ਇੱਕ ਧਿਰ ਚਾਹੀਦੀ ਹੈ ਜਿਹੜੀ ਧਿਰ ਪੰਜਾਬ ਦੀ ਕਿਸਾਨੀ ਦੀ ਗੱਲ ਕਰ ਸਕੇ, ਪੰਜਾਬ ਨੂੰ ਸੰਕਟ ਚੋਂ ਕੱਢ ਸਕੇ। ਅਸਲ 'ਚ ਉਹਨਾਂ ਨੇ ਇੱਕ ਵੀਡੀਓ ਬਿਆਨ ਜਾਰੀ ਕੀਤਾ, ਉਹਨਾਂ ਨੇ ਨਿੰਦਾ ਕੀਤੀ Congress ਦੇ ਮੈਂਬਰ ਪਾਰਲੀਮੈਂਟਾਂ ਦੀ। ਉਹ ਕਹਿੰਦੇ ਵੀ Congress ਦੇ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਤਖਤੀਆਂ ਦਿਖਾ ਕੇ ਕਿਸਾਨਾਂ ਦੇ ਹੱਕ 'ਚ ਵਿਰੋਧ ਪ੍ਰਦਰਸ਼ਨ ਤਾਂ ਕਰ ਰਹੇ ਨੇ, ਪਰ ਅਸਲ 'ਚ ਦੋਵੇਂ ਧਿਰਾਂ ਆਪ ਔਰ Congress ਪੰਜਾਬ 'ਚ ਮਿਲੇ ਹੋਏ ਨੇ। ਉਹ ਕਹਿੰਦੇ ਪੰਜਾਬ 'ਚ ਇਸ ਵਾਰ bjp ਨੇ ਤਾਂ ਪੈਸਾ ਚੁਤਾਲੀ ਹਜ਼ਾਰ ਪੰਤਾਲੀ ਹਜ਼ਾਰ ਕਰੋੜ ਭੇਜਤਾ, ਜਿਹਦੇ ਨਾਲ ਫਸਲਾਂ ਦੀ ਖਰੀਦੋ ਫਰੋਖਤ ਹੁੰਦੀ ਹੈ। ਜਾਖੜ ਸਾਹਿਬ ਕਹਿੰਦੇ ਮੈਨੂੰ ਤਾਂ ਇਸ ਗੱਲ ਦਾ ਵੀ ਸ਼ੱਕ ਹੈ ਕਿ ਜੇ ਉਹਦੀ ਵੀ ਮੈਂ ਕੋਈ ਚਿੱਠੀ ਚਿੱਠੀ ਲਿਖਾਂ ਤੇ ਜੇ ਜਾਂਚ ਜੂੰਚ ਹੋ ਜੇ, ਉਹਦੇ 'ਚ ਵੀ ਕਹਿੰਦੇ ਵੱਡਾ ਘੁਟਾਲਾ ਨਿਕਲ ਸਕਦਾ ਹੈ।
ਉਹ ਕਹਿੰਦੇ ਕਿਸਾਨਾਂ ਨੂੰ ਇਸ ਵਾਰ ਕੱਟ ਲੱਗਿਆ ਫਸਲ ਤੇ, ਉਹਨਾਂ ਨੂੰ ਮੁਕੰਮਲ ਮੁੱਲ ਨਹੀਂ ਮਿਲਿਆ ਔਰ congress ਔਰ ਆਪ ਪੰਜਾਬ 'ਚ ਰਲੇ ਹੋਏ ਨੇ। ਹੁਣ ਜਾਖੜ ਸਾਹਿਬ ਕਹਿੰਦੇ ਕਿ ਪੰਜਾਬ 'ਚ ਜਦੋਂ ਵਿਰੋਧੀ ਧਿਰ congress ਆਪ ਨਾਲ ਰਲ ਗਈ ਅਣਐਲਾਨੇ ਤੌਰ ਤੇ, ਤੇ ਫਿਰ ਇੱਕ ਧਿਰ ਚਾਹੀਦੀ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਬਣ ਸਕੇ। ਹੁਣ ਇੱਥੋਂ ਹੀ ਸਵਾਲ ਇਹ ਖੜਾ ਹੁੰਦਾ ਹੈ, ਦੇਖੋ ਸੁਨੀਲ ਜਾਖੜ ਉਹਨਾਂ ਨੇ ਤਾਂ bjp ਲਈ ਪ੍ਰਚਾਰ ਵੀ ਨਹੀਂ ਕੀਤਾ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਜ਼ਿਆਦਾ। ਕੁਝ ਦਿਨ ਪਹਿਲਾਂ meeting ਹੋਈ, ਉਹਦੇ ਵਿੱਚ ਵੀ ਸੁਨੀਲ ਜਾਖੜ ਹੋਣੀ ਨਹੀਂ ਗਏ, ਮੈਂਬਰਸ਼ਿਪ ਅਭਿਆਨ ਬਾਰੇ meeting ਸੀ। ਸੁਨੀਲ ਜਾਖੜ ਸਾਹਿਬ ਆਪਣਾ ਅਸਤੀਫਾ ਵੀ ਭੇਜ ਚੁੱਕੇ ਨੇ। ਕਿਤੇ ਨਾ ਕਿਤੇ ਸੁਨੀਲ ਜਾਖੜ bjp ਨੂੰ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਆਪਣਾ ਨਜ਼ਰੀਆ ਬਦਲਣ ਦੀ ਵੀ ਅਪੀਲ ਕਰਦੇ ਨੇ, ਪਿੱਛੇ ਜੇ ਉਹਨਾਂ ਨੇ ਆਪ ਇੰਟਰਵਿਊਆਂ ਦੇ ਵਿੱਚ ਕਿਹਾ। ਮੈਨੂੰ ਇਸ ਗੱਲ ਦੀ ਸੰਭਾਵਨਾ ਲੱਗਦੀ ਹੈ, ਜਾਂ ਮੈਂ ਤਾਂ ਸੁਨੀਲ ਜਾਖੜ ਸਾਹਿਬ ਨੂੰ ਅਪੀਲ ਹੀ ਕਰ ਦਿੰਦਾ ਸੰਦੀਪ ਜੀ, ਕਿ ਕਿਉਂ ਨਾ ਸੁਨੀਲ ਜਾਖੜ ਹੀ ਉਹ ਧਿਰ ਬਣਨ। ਸੁਨੀਲ ਜਾਖੜ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਧਿਰ ਪੰਜਾਬ 'ਚ ਹੋਣੀ ਚਾਹੀਦੀ ਹੈ, ਫਿਰ ਕਿਉਂ ਨਾ ਸੁਨੀਲ ਜਾਖੜ, ਕਿਉਂਕਿ ਉਹਨਾਂ ਨੇ ਹੁਣ bjp ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਭੇਜਿਆ ਹੋਇਆ, ਤੇ ਸੁਨੀਲ ਜਾਖੜ ਅਗਰ ਉਹ ਧਿਰ ਬਣਨ ਤੇ ਮੈਨੂੰ ਲੱਗਦਾ ਉਹਦੇ ਵਰਗੀ ਰੀਸ ਨਹੀਂ ਹੋਣੀ। ਸੁਨੀਲ ਜਾਖੜ ਤਜਰਬੇਕਾਰ ਲੀਡਰ ਨੇ, congress ਦੇ ਪ੍ਰਧਾਨ ਰਹੇ ਨੇ ਲੰਮਾ ਸਮਾਂ, ਹੁਣ ਤਾਂ bjp ਦੇ ਪ੍ਰਧਾਨ ਵੀ ਰਹਿ ਲਏ, ਲੀਡਰ ਆਫ ਓਪੋਜੀਸ਼ਨ ਰਹੇ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ। ਸੋ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਉਹ ਧਿਰ ਬਣ ਜਾਣ। ਹੁਣ ਜਿਹੜਾ ਉਹਨਾਂ ਦਾ ਜੀ
ਅੱਛਾ dalla ਸਾਹਿਬ, ਇੱਥੇ ਜੀ ਇੱਕ ਸਵਾਲ ਹੋਰ ਆ, ਜਿੱਦਾਂ ਤੁਸੀਂ ਕਿਹਾ ਵੀ ਉਹ ਧਿਰ ਬਣ ਜਾਣਗੇ, ਸੁਨੀਲ ਜਾਖੜ ਖੇਤਰੀ ਪਾਰਟੀਆਂ ਦੇ ਹੱਕ 'ਚ ਵੀ ਖੜਦੇ ਨੇ, ਉਹ ਅਕਾਲੀ ਦਲ ਦੀ ਜਿਹੜੀ ਹੈ ਉਹ ਪਿੱਠ ਵੀ ਥਪਥਪਾਉਂਦੇ ਨੇ। ਉਹ ਇਹ ਵੀ ਗੱਲ ਕਹਿੰਦੇ ਆ ਵੀ ਜਦੋਂ ਮੈਂ ਕਿਤੇ ਮਿਲਣਾ ਹੁੰਦਾ ਸੀਗਾ badal ਸਾਹਿਬ ਨੂੰ ਤੇ badal ਸਾਹਿਬ ਮੈਨੂੰ ਮਿਲ ਲਿਆ ਕਰਦੇ ਸੀ, ਹਾਲਾਂ ਉਸ ਵਕਤ ਇਹ congress 'ਚ ਸੀਗੇ। ਕਿਤੇ ਜਿਹੜੀ ਧਿਰ ਦੀ ਗੱਲ ਜਾਂ ਸੰਕੇਤ ਸੁਨੀਲ ਜਾਖੜ ਦੇ ਰਹੇ ਆ, ਕਿਤੇ ਸੁਨੀਲ ਜਾਖੜ ਇਦਾਂ ਦੇ ਕੋਈ ਸਿਆਸੀ ਧਿਰ ਬਣਾ ਕੇ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਕਰਨ ਦੀ ਸੰਭਾਵਨਾਵਾਂ ਹੋ ਸਕਦੀਆਂ ਜੀ, ਜੇ ਧਿਰ ਬਣਦੀ ਹੈ ਤੇ?
ਦੇਖੋ, ਸੁਨੀਲ ਜਾਖੜ ਬੜੇ ਤਜਰਬੇਕਾਰ ਤੇ ਸਿਆਣੇ ਲੀਡਰ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਨੂੰ ਲੱਗਦਾ ਹੈ ਕਿ ਸੁਨੀਲ ਜਾਖੜ ਉਹਨਾਂ ਨੇ ਹਜੇ ਸਿਰਫ ਇਹ ਗੱਲ ਕੀਤੀ ਹੈ ਕਿ ਪੰਜਾਬ ਨੂੰ ਇੱਕ ਧਿਰ ਦੀ ਲੋੜ ਹੈ। ਉਹਨਾਂ ਦਾ ਬਿਆਨ ਅਸੀਂ ਸੁਣੀਏ, ਉਹਨਾਂ ਨੇ ਇਹ ਆਪਣੇ ਮੂੰਹੋਂ ਨਹੀਂ ਕਿਹਾ ਕਿ ਉਹ ਕੋਈ ਧਿਰ ਬਣਾ ਰਹੇ ਨੇ ਜਾਂ ਕੋਈ ਸਿਆਸੀ ਪਾਰਟੀ ਬਣਾ ਰਹੇ ਨੇ ਜਾਂ ਉਹ ਕਿਸੇ ਨਾਲ ਕੋਈ ਸਮਝੌਤੇ ਦੀ ਗੱਲ ਤੋਰ ਰਹੇ ਨੇ। ਤੁਹਾਡਾ ਸਵਾਲ ਇਹ ਵੀ ਠੀਕ ਹੈ, ਸੁਨੀਲ ਜਾਖੜ ਉਹਨਾਂ ਨੇ ਕਈ ਵਾਰ ਇਹ ਗੱਲ ਕਹੀ ਹੈ ਕਿ ਪੰਜਾਬ 'ਚ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ, ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਹੁਣ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਸੁਨੀਲ ਜਾਖੜ ਉਹਨਾਂ ਦੀ ਕਿਤੇ ਨਾ ਕਿਤੇ ਭਵਿੱਖ 'ਚ ਕੋਈ ਅਕਾਲੀ ਦਲ ਨਾਲ ਕਿਸੇ ਰੂਪ 'ਚ ਸਾਂਝ ਜਾਂ ਜੁੜਾਅ ਹੋ ਸਕਦਾ, ਮੈਂ ਇਹ ਵੀ ਨਹੀਂ ਕਹਿ ਸਕਦਾ। ਪਰ ਮੇਰਾ ਇਹ ਮੰਨਣਾ ਹੈ ਕਿ ਜਦੋਂ ਅਸੀਂ ਸੁਨੀਲ ਜਾਖੜ ਉਹਨਾਂ ਦੀਆਂ ਪੰਜਾਬ ਪ੍ਰਤੀ ਚਿੰਤਾਵਾਂ ਦੇਖਦੇ ਹਾਂ ਕਿ ਪੰਜਾਬ 'ਚ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ, ਭਾਵੇਂ ਅਕਾਲੀ ਦਲ ਹੀ ਕਿਉਂ ਨਾ ਹੋਵੇ, ਪੰਜਾਬ ਦੀ ਇੱਕ ਧਿਰ ਹੋਣੀ ਚਾਹੀਦੀ ਹੈ, ਮੈਂ ਇਹ ਸੰਭਾਵਨਾਵਾਂ ਤਾਂ ਦੇਖਦਾ ਕਿ ਅਗਰ ਸੁਨੀਲ ਜਾਖੜ ਖੁਦ ਅੱਗੇ ਆ ਜਾਣ ਉਹ ਧਿਰ ਨੂੰ ਭਾਵੇਂ ਉਹ ਸਿਆਸੀ ਪਾਰਟੀ ਬਣਾ ਲੈਣ, ਅਗਰ ਸੁਨੀਲ ਜਾਖੜ ਇਸ ਤਰੀਕੇ ਦੀ ਕੋਈ ਕਾਰਵਾਈ ਨੂੰ ਅੰਜਾਮ ਦਿੰਦੇ ਨੇ ਤੇ ਪੰਜਾਬ 'ਚ ਸੰਭਾਵਨਾਵਾਂ ਨੇ। ਸੁਨੀਲ ਜਾਖੜ ਹੋਣਾਂ ਦਾ ਜਿਹੜਾ ਚਿਹਰਾ ਹੈ ਉਹ ਜਾਣਿਆ ਪਛਾਣਿਆ ਪੰਜਾਬ ਲਈ। ਪੰਜਾਬ ਦੇ ਵਿੱਚ congress ਅਗਰ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਥਾਂ ਸੁਨੀਲ ਜਾਖੜ ਹੋਣਾਂ ਨੂੰ ਵੀ ਉਦੋਂ ਪ੍ਰਧਾਨ ਬਣਾ ਦਿੰਦੀ ਤੇ ਉਹਦੇ ਨਾਲ, ਕਿਉਂਕਿ bjp ਦੇ ਨਾਲ ਔਰ aam aadmi ਪਾਰਟੀ ਦੇ ਨਾਲ ਮੁਕਾਬਲਾ ਸੀ ਪੰਜਾਬ 'ਚ, ਤੇ ਸੁਨੀਲ ਜਾਖੜ ਵੀ ਕੋਈ ਕਮਜ਼ੋਰ ਉਹਨਾਂ ਦੇ ਮੁੱਖ ਮੰਤਰੀ ਜਾਂ ਉਮੀਦਵਾਰ ਨਹੀਂ ਸੀ ਹੋਣੇ। ਚਲੋ ਉਹ ਤਾਂ ਲੰਘੇ ਵੇਲੇ ਦੀ ਵਕਤ ਹੈ। ਹੁਣ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਹੋਣਾਂ ਦਾ ਜਦੋਂ ਹੁਣ bjp ਆਪਣਾ ਨਵਾਂ ਪ੍ਰਧਾਨ ਚੁਣੇਗੀ, ਸੁਨੀਲ ਜਾਖੜ ਹੋਣਾਂ ਨੂੰ ਕਿਸ ਤਰ੍ਹਾਂ ਦੀ ਭੂਮਿਕਾ bjp ਦਿੰਦੀ ਹੈ, ਕੀ ਸੁਨੀਲ ਜਾਖੜ bjp 'ਚ ਕੋਈ ਭੂਮਿਕਾ ਲੈਂਦੇ ਨੇ ਜਾਂ ਪ੍ਰਧਾਨਗੀ ਤੋਂ ਵੱਖ ਹੋਣ ਤੋਂ ਬਾਅਦ ਸੁਨੀਲ ਜਾਖੜ bjp ਦੇ ਵਿੱਚ ਹੀ ਬਤੌਰ ਇੱਕ ਸੀਨੀਅਰ ਲੀਡਰ ਸਰਗਰਮ ਰਹਿੰਦੇ ਨੇ, ਜਾਂ ਉਹ ਇਹ ਹਿੰਮਤ ਕਰਨਗੇ ਕਿ ਮੈਂ ਉਹ ਖਾਲੀ ਥਾਂ ਜਿਹੜੀ ਪੰਜਾਬ 'ਚ ਇੱਕ ਵੈਕਿਊਮ ਹੈ ਇੱਕ ਧਿਰ ਦਾ, ਜਿਵੇਂ ਸੁਨੀਲ ਜਾਖੜ ਉਹਨਾਂ ਨੇ ਆਪਣੇ ਬਿਆਨ 'ਚ ਕਿਹਾ ਕਿ ਸੁਨੀਲ ਜਾਖੜ ਖੁਦ ਅੱਗੇ ਲੱਗ ਕੇ ਉਸ ਵੈਕਿਊਮ ਨੂੰ ਭਰਨ ਦੀ ਕੋਸ਼ਿਸ਼ ਕਰਨਗੇ, ਉਹ ਧਿਰ ਬਣਨ ਦੀ ਕੋਸ਼ਿਸ਼ ਕਰਨਗੇ। ਜੇ ਸੁਨੀਲ ਜਾਖੜ ਕੋਈ ਨਵੀਂ ਧਿਰ ਵੀ ਬਣਾਉਂਦੇ ਨੇ ਜਾਂ ਉਸ ਬਾਰੇ ਵਿਚਾਰ ਵੀ ਕਰਦੇ ਨੇ ਤੇ ਸੁਨੀਲ ਜਾਖੜ ਨੂੰ ਸਾਥ ਜ਼ਰੂਰ ਮਿਲੂਗਾ। ਪੰਜਾਬ ਦੇ ਵਿੱਚ ਸੰਭਾਵਨਾਵਾਂ ਅਪਾਰ ਨੇ। ਸੁਨੀਲ ਜਾਖੜ ਅਗਰ ਕਿਸੇ ਧਿਰ ਦੀ ਅਗਵਾਈ ਕਰਦੇ ਨੇ, ਉਹ ਭਾਵੇਂ ਸਮਾਜਿਕ ਹੈ, ਭਾਵੇਂ ਪੋਲੀਟੀਕਲ ਹੈ, ਭਾਵੇਂ ਨਾਨ ਪੋਲੀਟੀਕਲ ਹੈ, ਤੇ ਸੁਨੀਲ ਜਾਖੜ ਇੱਕ ਵੱਡਾ ਚਿਹਰਾ ਨੇ, ਉਹ ਆਪਣੀ ਭੂਮਿਕਾ ਉਸ ਰੂਪ 'ਚ ਅਦਾ ਕਰ ਸਕਦੇ ਨੇ ਅਗਰ ਉਹ ਧਿਰ ਬਣਦੇ ਨੇ। ਪਰ ਫਿਰ ਸਵਾਲ ਇੱਥੇ ਖਤਮ ਹੋ ਜਾਂਦਾ ਕਿ ਉਹ ਧਿਰ ਬਣਦੇ ਨੇ ਜਾਂ ਨਹੀਂ।
dalla ਸਾਹਿਬ, ਗੱਲ ਇਹ ਆ ਨਾ, ਸੁਨੀਲ ਜਾਖੜ ਜਿਹੜੇ ਆ ਇਹ ਹਰ ਵਰਗ ਦੇ ਵਿੱਚ ਪਸੰਦ ਕੀਤੇ ਜਾਂਦੇ ਆ। Sunil Jakhar being a Hindu background, ਇਹਨਾਂ ਦੇ ਫਾਦਰ ਬਲਰਾਮ ਜਾਖੜ ਵੀ ਖੇਤੀਬਾੜੀ ਮੰਤਰੀ ਰਹਿ ਚੁੱਕੇ ਆ ਸੈਂਟਰ ਦੇ ਵਿੱਚ, ਉਹਦੇ ਬਾਵਜੂਦ ਸੁਨੀਲ ਜਾਖੜ ਨੂੰ ਹਰੇਕ ਬੰਦਾ ਪਿਆਰ ਕਰਦਾ। ਸੁਨੀਲ ਜਾਖੜ ਨੂੰ ਕਿਸਾਨ ਵੀ ਪਿਆਰ ਕਰਦਾ, ਸੁਨੀਲ ਜਾਖੜ ਨੂੰ ਵਪਾਰੀ ਵੀ ਪਸੰਦ ਕਰਦਾ, ਸੁਨੀਲ ਜਾਖੜ ਨੂੰ ਆਮ ਸ਼ਹਿਰੀ ਜਿਹੜਾ ਉਹ ਵੀ ਪਸੰਦ ਕਰਦਾ, ਪੇਂਡੂ ਵੀ ਪਸੰਦ ਕਰਦਾ। ਇਸੇ ਕਰਕੇ congress ਨੇ ਉਸ ਵਕਤ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਤਖਤਾ ਪਲਟ ਹੋਇਆ ਸੀਗਾ captain amrinder ਸਿੰਘ ਹੋਣਾਂ ਦਾ, ਤਾਂ ਸੁਨੀਲ ਜਾਖੜ ਦਾ ਨਾਮ ਚੱਲਦਾ ਸੀਗਾ। ਔਰ ਮੈਨੂੰ ਲੱਗਦਾ ਹੈ ਕਿ ਸੁਨੀਲ ਜਾਖੜ ਹੋਣਾਂ ਦੇ ਜਿਹੜੇ ਸਿਆਸੀ ਸਲਾਹਕਾਰ ਹੋਣਗੇ ਜਾਂ ਉਹਨਾਂ ਦੇ ਬਿਲਕੁਲ ਨਜ਼ਦੀਕ ਦੇ ਜਿਹੜੇ ਬੰਦੇ ਹੋਣਗੇ, ਇਹ ਗੱਲ ਨੂੰ ਮੁੱਖ ਰੱਖਦੇ ਹੋਣਗੇ ਕਿ ਅਗਰ ਸੁਨੀਲ ਜਾਖੜ ਕਿਸੇ ਪਾਰਟੀ ਨੂੰ ਲੀਡ ਕਰਨ ਤਾਂ ਇਹਦੀ ਐਡਵਾਂਟੇਜ ਜ਼ਰੂਰ ਹੋ ਸਕਦੀ ਹੈ। ਔਰ ਸੁਨੀਲ ਜਾਖੜ ਉਹ ਸ਼ਖਸ ਹੈਗੇ ਆ ਜਿਹੜੇ ਫਿਰ ਜਿਹੜੀ ਆਪਾਂ ਖੇਤਰੀ ਪਾਰਟੀ ਦੀ ਗੱਲ ਕਰਦੇ ਹਾਂ, ਮੋਟੇ ਤੌਰ ਤੇ ਅਕਾਲੀ ਦਲ ਦੀ ਕਰ ਗੱਲ ਕਰਦੇ ਹਾਂ, ਤਾਂ ਉਹਦੇ ਨਾਲ ਵੀ ਸੰਭਾਵਨਾਵਾਂ ਜਿਹੜੀਆਂ ਉਹ ਤਲਾਸ਼ੀਆਂ ਜਾ ਸਕਦੀਆਂ, ਸਿਆਸੀ ਜ਼ਮੀਨ ਜਿਹੜੀ ਆ ਉਹ ਹਾਸਲ ਕੀਤੀ ਜਾ ਸਕਦੀ ਹੈ।
ਨਹੀਂ, ਦੇਖੋ, ਸੁਨੀਲ ਜਾਖੜ ਉਹਨਾਂ ਦਾ ਚਿਹਰਾ ਤਾਂ ਮੰਨਿਆ ਪਰਮੰਨਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਜਦੋਂ ਉਹ ਖੇਤਰੀ ਪਾਰਟੀ ਦੇ ਮਜ਼ਬੂਤ ਹੋਣ ਦੀ ਗੱਲ ਕਰਦੇ ਨੇ ਜਾਂ ਖੇਤਰਵਾਦ ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਉਹ ਇੱਕ ਖੇਤਰੀ ਚਿਹਰਾ ਵੀ ਨੇ। ਇਸ ਸੰਭਾਵਨਾ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਪਰ ਮੈਨੂੰ ਇਹ ਲੱਗਦਾ ਕਿ ਇੰਤਜ਼ਾਰ ਕਰਨਾ ਪਏਗਾ ਹਜੇ ਕਿ ਸੁਨੀਲ ਜਾਖੜ ਖੁਦ ਕੀ ਫੈਸਲਾ ਕਰਦੇ ਨੇ। ਸੁਨੀਲ ਜਾਖੜ ਦੇ ਫੈਸਲੇ ਤੋਂ ਬਾਅਦ ਇਸ ਗੱਲ ਨੂੰ ਅਸੀਂ ਜ਼ਿਆਦਾ ਮਜ਼ਬੂਤੀ ਦੇ ਨਾਲ ਅੱਗੇ ਵਧਾ ਸਕਦੇ ਹਾਂ ਕਿ ਉਹਨਾਂ ਦੀ ਭੂਮਿਕਾ ਹੁਣ ਕੀ ਹੋਏਗੀ।
Dalla ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ congress ਦੀ। ਉਹ ਇਸ ਕਰਕੇ ਵੀ ਖੜਗੇ ਸਾਹਿਬ ਕਹਿੰਦੇ ਆ ਵੀ ਪੜਚੋਲ ਅਸੀਂ ਕਰ ਲਈ ਆ ਤੇ ਮਹਿਸੂਸ ਇਹ ਕੀਤਾ ਗਿਆ ਵੀ ਆਪਸੀ ਜਿਹੜੀ ਗੁੱਟਬਾਜ਼ੀ ਹੈ ਨਾ, ਉਹ congress ਦਾ ਨੁਕਸਾਨ ਕਰਦੀ ਹੈ ਤੇ ਜਿਹੜਾ ਸੰਗਠਨ ਹੈ ਇਹਦੇ ਵਿੱਚ ਫੇਰ ਬਦਲ ਕੀਤੇ ਜਾਣੇ ਚਾਹੀਦੇ ਆ। ਰਿਪੋਰਟਸ ਮੁਤਾਬਕ ਸਿਰਫ ਸੰਗਠਨ ਦੀ ਗੱਲ ਕੀਤੀ ਗਈ ਆ, ਪਰ ਸੂਬੇ ਦੀ ਅਗਵਾਈ ਜਿਹੜਾ ਸ਼ਖਸ ਕਰ ਰਿਹਾ ਹੁੰਦਾ, ਭਾਵ ਕਿ ਜਿਹੜਾ ਪ੍ਰਧਾਨ ਹੁੰਦਾ, ਉਹਦੇ ਸਿਰ ਦੇ ਉੱਤੇ ਉਸ ਪਾਰਟੀ ਦੀ, ਉਸ ਸੂਬੇ ਦੇ ਵਰਕਰਸ ਦੀ ਜ਼ਿੰਮੇਵਾਰੀ ਹੁੰਦੀ ਹੈ। ਪੰਜਾਬ ਦੇ ਵਿੱਚ ਇਸ ਸਥਿਤੀ ਨੂੰ ਖੜਗੇ ਸਾਹਿਬ ਦੇ ਇਹ ਬਿਆਨ ਦਾ ਦਾਇਰਾ ਵੱਡਾ ਜਿਹੜਾ ਉਹਨਾਂ ਨੇ ਦਿੱਤਾ, ਉਹਨੂੰ ਅਗਰ ਆਪਾਂ ਸੂਬਾ ਪੱਧਰ ਤੇ ਬਿਆਨ ਨੂੰ ਮੰਨ ਲਈਏ ਤਾਂ ਕਿਵੇਂ ਦੇਖਦੇ ਹੋ?
ਦੇਖੋ, ਸਪਸ਼ਟ ਕੀਤਾ ਮੱਲਿਕਾਰਜੁਨ ਖੜਗੇ ਉਹਨਾਂ ਨੇ, ਮਹਾਰਾਸ਼ਟਰ ਦੀ ਹਾਰ, ਹਰਿਆਣੇ ਦੀ ਹਾਰ ਇਹ ਸੰਭਵ ਨਹੀਂ ਸੀ। ਹਰਿਆਣੇ 'ਚ ਤਾਂ ਲੱਗਦਾ ਹੀ ਨਹੀਂ ਸੀ bjp ਹਾਰ ਜਾਏਗੀ, ਹਰੇ ਮਹਾਰਾਸ਼ਟਰ 'ਚ ਵੀ ਨਹੀਂ ਸੀ ਲੱਗਦਾ। ਹੁਣ ਇਹਦੇ ਪਿੱਛੇ ਲੀਡਰਾਂ ਦੀ ਗੁੱਟਬਾਜ਼ੀ ਵੀ ਸਾਹਮਣੇ ਆਈ ਹੈ। ਲੀਡਰ ਪਾਰਟੀ ਦੇ ਹਿੱਤ ਨਾਲੋਂ ਨਿੱਜੀ ਹਿੱਤਾਂ ਦੇ ਉੱਤੇ ਜ਼ਿਆਦਾ ਸਰਗਰਮ ਰਹੇ, ਜਿਹਦਾ ਵੋਟਰਾਂ ਦੇ ਮਨਾਂ ਤੇ ਮਾੜਾ ਅਸਰ ਗਿਆ। ਪੰਜਾਬ 'ਚ ਵੀ ਚਾਰ ਚੋਂ ਤਿੰਨ ਜ਼ਿਮਨੀ ਚੋਣਾਂ ਹਾਰੇ ਨੇ ਔਰ ਜਦੋਂ ਆਲ india Congress ਕਮੇਟੀ ਦੀ ਵਰਕਿੰਗ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ ਸੀ ਡਬਲਿਊ ਸੀ ਦੀ, ਤੇ ਨਿਸ਼ਚਿਤ ਤੌਰ ਤੇ ਬਹੁਤ ਤਰ੍ਹਾਂ ਦੀਆਂ ਚਿੰਤਾਵਾਂ ਉਹਦੇ ਵਿੱਚ ਪ੍ਰਗਟ ਕੀਤੀਆਂ ਗਈਆਂ ਨੇ, ਭਾਵੇਂ ਭਾਵੇਂ ਉਹ ਸਾਰੀਆਂ ਗੱਲਾਂ ਮੀਡੀਆ 'ਚ ਨਹੀਂ ਆਈਆਂ। ਹੁਣ ਜਦੋਂ ਮੱਲਿਕਾਰਜੁਨ ਖੜਗੇ ਕਹਿੰਦੇ ਨੇ ਕਿ ਸਾਰਿਆਂ ਨੂੰ ਸਖਤ ਫੈਸਲਿਆਂ ਲਈ ਤਿਆਰ ਰਹਿਣ ਦੀ ਲੋੜ ਹੈ, ਪਾਰਟੀ ਸਖਤ ਫੈਸਲੇ ਕਰੇਗੀ, ਸੰਗਠਨ 'ਚ ਵੱਡੇ ਫੇਰ ਬਦਲ ਕੀਤੇ ਜਾਣ ਦੀ ਲੋੜ ਹੈ ਆਲ india ਪੱਧਰ ਤੇ, ਉਹਦੇ 'ਚ ਪੰਜਾਬ ਵੀ ਆਉਂਦਾ। ਮੈਨੂੰ ਇਹ ਲੱਗਦਾ ਕਿ ਅਗਲੇ ਛੇ ਮਹੀਨੇ ਔਰ ਇੱਕ ਸਾਲ, ਹਾਲਾਂਕਿ ਸਾਲ ਦਾ ਸਮਾਂ ਜ਼ਿਆਦਾ ਹੈ, ਮੈਂ ਅਗਲੇ ਛੇ ਮਹੀਨੇ ਮੰਨ ਕੇ ਚੱਲਦਾ ਕਿ ਅਗਲੇ ਛੇ ਮਹੀਨਿਆਂ ਦੇ ਵਿੱਚ ਆਲ india Congress ਕਮੇਟੀ 'ਚ ਵੱਡੇ ਫੇਰਬਦਲ ਹੋਣਗੇ ਔਰ ਅਸੀਂ ਪੰਜਾਬ ਨੂੰ ਵੀ ਵੱਖ ਕਰਕੇ ਨਹੀਂ ਦੇਖ ਸਕਦੇ। ਪੰਜਾਬ ਦੇ ਵਿੱਚ ਵੀ congress ਪਾਰਟੀ ਆਪਣਾ ਚਿਹਰਾ ਮੋਹਰਾ ਬਦਲ ਸਕਦੀ ਹੈ, ਕਿਉਂਕਿ ਸਭ ਤੋਂ ਵੱਡੀ ਚਿੰਤਾ congress ਪਾਰਟੀ ਦੇ ਲਈ ਹੈ ਗੁੱਟਬਾਜ਼ੀ। ਔਰ ਹੁਣ ਇਸ ਤਰ੍ਹਾਂ ਦਾ ਸੰਗਠਨ ਦੇ ਵਿੱਚ ਫੇਰਬਦਲ ਮੱਲਿਕਾਰਜੁਨ ਖੜਗੇ ਕਰਨਾ ਚਾਹਣਗੇ ਕਿ ਜੋ ਫੈਸਲਾ ਸੰਗਠਨ ਨੇ ਕਰਤਾ ਉਹ ਸਾਰੇ ਲੀਡਰਾਂ ਨੂੰ ਮੰਨਣਾ ਪਏਗਾ। ਹੁਣ ਇਹ ਨਹੀਂ ਹੋਏਗਾ ਕਿ ਹਰ ਲੀਡਰ ਆਪਣਾ ਵੱਖਰਾ ਸੁਰ ਰੱਖੇਗਾ। ਭਵਿੱਖ ਦੀ congress ਦੇ ਵਿੱਚ ਮੈਨੂੰ ਤਾਂ ਇਹ ਵੀ ਲੱਗਦਾ ਸੰਦੀਪ ਜੀ, ਭਵਿੱਖ ਦੀ congress ਦੇ ਵਿੱਚ ਇਸ ਤਰੀਕੇ ਦੀ ਯੋਜਨਾਕਾਰੀ ਕੀਤੀ ਜਾ ਸਕਦੀ ਹੈ ਕਿ ਕੋਈ ਵੀ ਲੀਡਰ ਆਪਣੀ ਜ਼ੁਬਾਨ ਤੋਂ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਕਹੇਗਾ ਤੇ ਸਾਰਾ ਕੁਝ ਸੰਗਠਨ ਦੇ ਢਾਂਚੇ ਦੇ ਤਹਿਤ, ਪ੍ਰਕਿਰਿਆਵਾਂ ਦੇ ਤਹਿਤ ਲੋਕਾਂ ਦੇ ਵਿੱਚ ਆਵੇਗਾ। ਕਿਉਂਕਿ congress ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਇੱਕ congress ਦੇ ਬਹੁਤ ਸਾਰੇ ਲੀਡਰ ਖੁਦ ਦਾਅਵੇਦਾਰ ਬਣਦੇ ਨੇ। ਤੁਸੀਂ ਵੇਖੋ ਨਾ ਰਵਨੀਤ ਬਿੱਟੂ, ਕਿਉਂਕਿ ਉਹ ਪੁਰਾਣੇ ਕਾਂਗਰਸੀ ਨੇ, ਤਿੰਨ ਵਾਰ congress ਚੋਂ ਐਮਪੀ ਰਹੇ ਨੇ। ਹੁਣ ਜਦੋਂ ਉਹ bjp 'ਚ ਗਏ ਨੇ, ਉਹ bjp 'ਚ ਵੀ ਜਾ ਕੇ ਆਪਣੇ ਆਪ ਨੂੰ ਪੰਜਾਬ 'ਚ ਮੁੱਖ ਮੰਤਰੀ ਦਾ ਦਾਅਵੇਦਾਰ ਕਹਿਣ ਲੱਗ ਗਏ। ਉਹਨਾਂ ਨੇ ਇੱਕ ਜਗ੍ਹਾ ਕਿਹਾ, ਉਹਦੇ ਨਾਲ bjp 'ਚ ਭਾਵੇਂ ਮਨੋਰੰਜਨ ਕਾਲੀਆ ਨੇ ਵਿਰੋਧ ਕੀਤਾ, ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਪਾਰਟੀ ਦੇ ਸੰਗਠਨ ਦੇ ਫੈਸਲੇ ਹੁੰਦੇ ਨੇ bjp ਦੇ ਵਿੱਚ ਔਰ bjp ਦੀ ਇਹ ਪਰੰਪਰਾ ਨਹੀਂ ਹੈ, ਕਿਉਂਕਿ ਜਦੋਂ ਜਦੋਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੀ ਪਰੰਪਰਾ ਆ ਜਾਂਦੀ ਹੈ ਕਿ ਕੋਈ ਵੀ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਕਹਿੰਦਾ ਹੈ, ਜਿਵੇਂ congress ਦੀ ਗੱਲ ਕਰਾਂ, ਹੁਣ congress 'ਚ ਤਾਂ ਕਈ ਮੁੱਖ ਮੰਤਰੀ ਦੇ ਦਾਅਵੇਦਾਰ ਨੇ।
Punjab 'ਚ ਕਈ ਨੇ ਔਰ ਤੁਸੀਂ
punjab 'ਚ ਮੈਂ ਫਿਰ ਇੱਕ ਵਾਰੀ ਨਾਮ ਲੈ ਦਿੰਦਾ, navjot ਸਿੰਘ sidhu ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਪ੍ਰਤਾਪ ਸਿੰਘ ਬਾਜਵਾ ਜੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਸੁਖਜਿੰਦਰ ਸਿੰਘ ਰੰਧਾਵਾ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਰਾਜਾ ਵੜਿੰਗ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਔਰ ਇਹ ਕਿਸੇ ਨਾ ਕਿਸੇ ਰੂਪ 'ਚ ਆਪਣਾ ਦਾਅਵਾ ਜਤਾਉਂਦੇ ਵੀ ਰਹਿੰਦੇ ਨੇ ਇਹ ਸਾਰੇ ਲੀਡਰ। ਔਰ congress ਨੂੰ ਸਭ ਤੋਂ ਵੱਧ ਚਿੰਤਾ ਇਸੇ ਗੱਲ ਦੀ ਹੈ ਕਿ congress ਦੇ ਸੰਗਠਨ ਦੇ ਵਿੱਚ ਇਸ ਤਰ੍ਹਾਂ ਦਾ ਡਿਸਪਲਿਨ ਬਣੇ ਕਿ ਕੋਈ ਵੀ ਲੀਡਰ ਅਹੁਦੇ ਪਿੱਛੇ ਜਾਣ ਦੀ ਬਜਾਏ ਸੰਗਠਨ ਨੂੰ ਮਜ਼ਬੂਤ ਕਰਨ ਦੀ ਭਾਵਨਾ ਦੇ ਨਾਲ ਅੱਗੇ ਵਧੇ। congress ਵਰਕਿੰਗ ਕਮੇਟੀ ਇੱਕ ਤਰੀਕੇ ਨਾਲ ਜਿਹੜਾ bjp ਦਾ ਸੰਗਠਨ ਦੀ ਭਾਵਨਾ ਹੈ ਉਹਨੂੰ ਅਮਲ 'ਚ ਲਿਆਉਣਾ ਚਾਹੁੰਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਆਮ ਤੌਰ ਤੇ ਅਗਰ ਪੁਰਾਣਾ ਪ੍ਰਧਾਨ ਨਵੇਂ ਨੂੰ ਜ਼ਿੰਮੇਵਾਰੀ ਸੌਂਪਦਾ ਨਾ ਸੰਦੀਪ ਜੀ, ਭਾਜਪਾ 'ਚ ਉਹ ਖੁਸ਼ੀ ਵਾਲੇ ਚਿਹਰੇ ਨਾਲ ਸੌਂਪਦਾ। ਔਰ punjab 'ਚ ਤਾਂ ਕਈ ਵਾਰ ਜਦੋਂ ਨਵੇਂ ਪ੍ਰਧਾਨ ਨੇ ਬਣਨਾ ਹੁੰਦਾ ਹੈ ਤੇ ਦੂਜੇ ਭਰਾ ਨੇ ਜਿਹੜੇ ਪ੍ਰਧਾਨ ਹੁੰਦੇ ਨੇ ਉਹ ਤੇ ਉਹਨੇ ਉਹਨੇ ਵਧੀਆ ਤਰੀਕੇ ਨਾਲ ਨਾਲ ਨਜ਼ਰ ਨਹੀਂ ਆਉਂਦੇ, ਉਹ ਕਿਸੇ ਵੀ ਕਿਸੇ ਦੇ ਵੀ ਪ੍ਰਧਾਨਗੀ ਦੇ ਅਹੁਦੇ ਦੀ ਗੱਲ ਹੋਵੇ।
ਇੱਥੇ ਟਿੱਪਣੀਆਂ ਸ਼ੁਰੂ ਹੋ ਜਾਂਦੀਆਂ।
ਇਸ ਕਰਕੇ ਇਹਨਾਂ ਪਰੰਪਰਾਵਾਂ ਨੂੰ ਮੱਲਿਕਾਰਜੁਨ ਖੜਗੇ, congress ਦੀ ਹਾਈ ਕਮਾਂਡ ਬਦਲਣਾ ਚਾਹੁੰਦੀ ਹੈ ਔਰ ਇਹ ਗੱਲ ਤੈਅ ਹੈ ਲਗਭਗ, ਮੈਨੂੰ ਲੱਗਦਾ ਹੈ ਅਗਲੇ ਛੇ ਮਹੀਨਿਆਂ ਦੇ ਵਿੱਚ punjab 'ਚ congress ਪਾਰਟੀ ਆਪਣੇ ਸੰਗਠਨ 'ਚ ਵੱਡਾ ਫੇਰ ਬਦਲ ਕਰ ਸਕਦੀ ਹੈ। ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਇਹ ਫੇਰ ਬਦਲ ਹੋਣਗੇ, ਭਾਵ ਕਿ ਬਹੁਤ ਨੀਵੇਂ ਪੱਧਰ ਤੋਂ, ਵਾਰਡ ਪੱਧਰ ਤੋਂ ਲੈ ਕੇ ਇਹ ਸੂਬੇ ਦੀ ਕਾਰਜਕਾਰਨੀ ਤੱਕ ਦੇ ਫੇਰ ਬਦਲ punjab 'ਚ ਹੋ ਸਕਦੇ ਨੇ। ਇਸ ਤਰ੍ਹਾਂ ਦੀ ਸੰਭਾਵਨਾ ਮੈਨੂੰ ਲੱਗਦੀ।
dalla ਸਾਹਿਬ, ਤੁਸੀਂ ਭਾਜਪਾ ਦੀ ਜਦੋਂ ਜ਼ਿਕਰ ਕਰ ਰਹੇ ਸੀਗੇ ਕਿ ਭਾਜਪਾ ਦੇ ਵਿੱਚ ਇਦਾਂ ਦਾ ਕਲਚਰ ਨਹੀਂ ਆ, ਆਪਾਂ ਹਾਲ ਹੀ ਦੇ ਵਿੱਚ ਦੇਖ ਰਹੇ ਹਾਂ ਮਹਾਰਾਸ਼ਟਰ ਦੇ ਵਿੱਚ ਦੇਖੋ ਗੱਠਜੋੜ 'ਚ ਜਿੱਤੀ ਹੈ ਭਾਜਪਾ, ਸ਼ਿਵ ਸੈਨਾ ਜਿਹੜੀ ਉਹ ਏਕਨਾਥ ਸ਼ਿੰਦੇ ਦੀ ਪਾਰਟੀ ਉਹਨਾਂ ਨੇ ਆਪਣੀ ਜਿਹੜੀ ਤੋੜ ਕੇ ਬਣਾਈ ਉਹ ਤੇ ਭਾਜਪਾ। ਹੁਣ ਤੁਸੀਂ ਦੇਖੋ ਏਕਨਾਥ ਸ਼ਿੰਦੇ ਇਹ ਬਿਆਨ ਟੀਵੀ ਅੱਗੇ ਦੇ ਚੁੱਕੇ ਆ ਕਿ ਜਿਵੇਂ ਭਾਜਪਾ ਕਹੂਗੀ ਅਸੀਂ ਉਵੇਂ ਹੀ ਸੰਗਠਨ ਨੂੰ ਅੱਗੇ ਤੋਰਾਂਗੇ, ਯਾਨੀ ਕਿ ਸਰਕਾਰ ਨੂੰ ਅੱਗੇ ਤੋਰਾਂਗੇ। ਜਿੱਤਣ ਦੇ ਬਾਵਜੂਦ ਵੀ ਜਿਹੜਾ ਜਿੱਤਿਆ ਹੋਇਆ ਨੁਮਾਇੰਦਾ ਉਹ ਇਹ ਗੱਲ ਕਹਿੰਦਾ ਹੀ ਨਹੀਂ ਪਿਆ ਆਪਣੇ ਮੂੰਹੋਂ ਵੀ ਮੈਨੂੰ ਮੁੱਖ ਮੰਤਰੀ ਬਣਾ ਦਿਓ। ਔਰ ਤੁਸੀਂ ਉਹ ਵੀ ਵਕਤ dalla ਸਾਹਿਬ ਤੁਹਾਨੂੰ ਬਿਲਕੁਲ ਚੇਤੇ ਹੋਊਗਾ ਜਦੋਂ ਗੁਜਰਾਤ ਦੇ ਵਿੱਚ ਵਿਜੇ ਰੂਪਾਨੀ ਜਿਹੜੇ ਅੱਜਕੱਲ੍ਹ punjab ਦੇ ਇੰਚਾਰਜ ਨੇ, ਇਹਨਾਂ ਨੂੰ ਲਾਹਿਆ ਗਿਆ ਸੀ, ਕੋਈ ਉੱਥੇ ਵੈਰ ਵਿਰੋਧ ਨਹੀਂ ਹੁੰਦਾ। ਭਾਜਪਾ ਜਿਹਨੂੰ ਚਾਹੁੰਦਾ ਉਹਨਾਂ ਦੀ ਹਾਈ ਕਮਾਨ ਉਹਨੂੰ ਉਹ ਬਣਾ ਦਿੰਦੇ ਆ, ਕਿਸੇ ਕਿਸਮ ਦੀ ਕੋਈ ਟਿੱਪਣੀ ਨਹੀਂ, ਕੋਈ ਬਿਆਨਬਾਜ਼ੀ ਨਹੀਂ ਹੁੰਦੀ। ਪਰ ਤੁਹਾਡੀ ਗੱਲ ਇਹ ਵੀ ਦਰੁਸਤ ਆ ਬਈ congress ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਦਾ, ਇੱਥੇ ਤੇ ਕਿਸੇ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹ ਦਿਓ ਤੇ ਅਗਲਾ ਬੰਦਾ ਜਿਹੜਾ ਨਾਰਾਜ਼ ਹੋ ਜਾਂਦਾ। ਹੁਣ ਐਡਾ ਵੱਡਾ ਡਿਸਿਪਲਿਨ dalla ਸਾਹਿਬ, ਸਵਾਲ ਇਹ ਹੈ ਇਹ ਕਿੱਦਾਂ ਲਿਆਇਆ ਜਾਊਗਾ? ਇਹ ਡਿਸਿਪਲਿਨ ਜਿਹੜਾ ਨਾ ਇਹ ਹੌਲੀ ਹੌਲੀ ਜਿਹਨੂੰ ਕਹਿੰਦੇ ਜਿੱਦਾਂ ਆਪਾਂ ਪੜ੍ਹਾਈ ਕਰਦੇ ਹਾਂ, ਨਰਸਰੀ 'ਚ ਗਏ ਫਿਰ ਐਲ ਕੇ ਜੀ ਯੂ ਕੇ ਜੀ, ਇਹ ਡਿਸਿਪਲਿਨ ਉੱਦਾਂ ਆਉਂਦਾ। congress ਦੇ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਚੇਂਜਸ ਹੋਣਗੇ, ਤੇ ਇਹ ਤਬਦੀਲੀਆਂ ਨੂੰ ਹਜਮ ਕਿੱਦਾਂ ਕੀਤਾ ਜਾਊਗਾ ਲੀਡਰਾਂ ਵੱਲੋਂ?
ਦੇਖੋ, ਜਦੋਂ ਤਬਦੀਲੀਆਂ ਹੋ ਜਾਂਦੀਆਂ ਜਦੋਂ ਪਾਰਟੀ ਦਾ ਇੱਕ ਡਿਸਪਲਿਨ ਬਣ ਜਾਂਦਾ ਹੈ, ਫਿਰ ਸਾਰੇ ਲੋਕ ਉਹਨੂੰ ਮੰਨਦੇ ਨੇ। ਗੱਲ ਤਾਂ ਹੈ ਫੈਸਲਾ ਕਰਕੇ ਉਹਨੂੰ ਲਾਗੂ ਕਰਨ ਦੀ, ਇੱਕ ਡਿਸਪਲਿਨ ਦੀਆਂ ਸ਼ਰਤਾਂ ਬਣਾ ਕੇ ਉਹਨੂੰ ਲਾਗੂ ਕਰਨ ਦੀ। ਅਗਰ congress ਦੀ ਹਾਈ ਕਮਾਂਡ ਮੁੱਢਲੇ ਤੌਰ ਦੇ ਉੱਤੇ ਸ਼ਰਤ ਹੀ ਕਰਦੇ ਕਿ ਕੋਈ ਵੀ ਲੀਡਰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਦਾਅਵਾ ਨਹੀਂ ਕਰੇਗਾ, ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਲੀਡਰ ਬੋਲੇਗਾ। bjp ਦੇ ਵਿੱਚ ਇਸ ਇਸ ਤਰ੍ਹਾਂ ਦੀ ਪਰੰਪਰਾ ਆਪਣੇ ਆਪ ਉਹਨਾਂ 'ਚ ਪੈਦਾ ਹੋ ਗਈ, ਕਿਉਂਕਿ ਉਹ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਅਨੁਸ਼ਾਸਨ 'ਚ ਰਹਿਣ ਵਾਲੇ ਨੇ bjp 'ਚ ਲੀਡਰ। ਉਹ ਕਹਿੰਦੇ ਨਹੀਂ ਕਿ ਅਸੀਂ ਮੁੱਖ ਮੰਤਰੀ ਦੇ ਦਾਅਵੇਦਾਰ ਹਾਂ, ਉਹ ਕਹਿੰਦੇ ਸੰਗਠਨ ਫੈਸਲਾ ਕਰੂਗਾ ਕਿਹਨੇ ਚਿਹਰਾ ਬਣਨਾ ਹੈ। congress 'ਚ ਇਹ ਨਹੀਂ ਕਿਹਾ ਜਾਂਦਾ ਕਿ ਸੰਗਠਨ ਫੈਸਲਾ ਕਰੂਗਾ। congress 'ਚ ਕਹਿੰਦੇ ਨੇ ਜੀ ਇਹ ਹਾਈ ਕਮਾਂਡ ਤੈਅ ਕਰੂਗੀ। ਔਰ ਜਦੋਂ ਹਾਈ ਕਮਾਂਡ ਕੁਝ ਲੋਕਾਂ ਤੇ ਆਧਾਰਿਤ ਹੋਵੇ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੇ ਸੰਕੇਤ congress ਪਾਰਟੀ 'ਚ ਮਿਲ ਜਾਂਦੇ ਨੇ ਕਿ ਇਹ ਵਿਅਕਤੀ ਹਾਈ ਕਮਾਂਡ ਦੇ ਨੇੜੇ ਹੈ, ਤੇ ਜਦੋਂ ਹਾਈ ਕਮਾਂਡ ਦੇ ਨੇੜੇ ਹੋਣ ਵਾਲੇ ਵਿਅਕਤੀਆਂ ਦੀ ਗਿਣਤੀ ਵੱਧ ਜਾਂਦੀ ਹੈ, ਤਿੰਨ ਜਾਂ ਚਾਰ ਜਾਂ ਪੰਜ, ਫਿਰ ਉਹ ਸਾਰੇ ਆਪਣੀ ਹਾਈ ਕਮਾਂਡ ਦੇ ਨਾਲ ਨੇੜਤਾ ਦੇ ਚਲਦਿਆਂ ਆਪਣੇ ਆਪ ਨੂੰ ਪ੍ਰੋਜੈਕਟ ਕਰਦੇ ਨੇ ਕਿ ਅਸੀਂ ਹਾਈ ਕਮਾਂਡ ਦੇ ਨੇੜੇ ਹਾਂ, ਅਸੀਂ ਮੁੱਖ ਮੰਤਰੀ ਦੇ ਦਾਅਵੇਦਾਰ ਹਾਂ। ਪਰ ਇਹ congress ਦੀ ਹਾਈ ਕਮਾਂਡ ਨੂੰ ਸਪਸ਼ਟ ਕਰਨਾ ਪਏਗਾ ਕਿ ਭਵਿੱਖ 'ਚ ਕੋਈ ਵੀ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਨਾ ਐਲਾਨੇ, ਕਿਸੇ ਵੀ ਤਰੀਕੇ ਨਾਲ, ਗੋਲਮੋਲ ਤਰੀਕੇ ਨਾਲ ਵੀ ਨਾ ਐਲਾਨੇ, ਕਿਉਂਕਿ ਪੰਜਾਬ 'ਚ ਅਗਰ congress ਆਪਣੇ ਸੰਗਠਨ ਨੂੰ ਅੱਗੇ ਲੈ ਕੇ ਜਾਏਗੀ, ਤੁਸੀਂ ਵੇਖੋ ਸਿਆਸਤ ਨਾ ਬਦਲਦੀ ਹੈ। ਅੱਜ ਵੀ bjp ਕਮਲ ਦੀ ਗੱਲ ਕਰਦੀ ਹੈ, congress ਪੰਜੇ ਦੀ ਗੱਲ ਓਨੀ ਨਹੀਂ ਕਰਦੀ। ਤੁਸੀਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਓ, ਇਹ ਨਾਅਰੇ ਹੁੰਦੇ ਸੀ, ਵੋਟ ਕਿੱਥੇ ਪਾਉਣੀ ਹੈ, ਮੋਹਰ ਕਿੱਥੇ ਲਾਉਣੀ ਹੈ, ਪੰਜੇ ਉੱਤੇ ਲਾਉਣੀ ਹੈ। ਅੱਜ ਕੱਲ੍ਹ ਉਹ ਗੱਲਾਂ ਨਹੀਂ ਰਹੀਆਂ। ਅੱਜ ਕੱਲ੍ਹ ਵਿਅਕਤੀਵਾਦ ਦੇ ਚਿਹਰੇ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਹਲਕਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਵੀ ਕੈਂਡੀਡੇਟ ਦੇ ਚਿਹਰੇ ਤੇ ਪਾਰਟੀਆਂ ਚੋਣਾਂ ਲੜਦੀਆਂ ਨੇ। ਪਾਰਟੀ ਸਿੰਬਲ ਸਿਰਫ ਵੋਟਾਂ ਵਾਲੇ ਦਿਨ ਪਤਾ ਲੱਗਦਾ ਵੀ ਆਪਾਂ ਨੇੜੇ ਜੇ ਰੈਲੀਆਂ 'ਚ ਆ ਕੇ ਵੀ ਪੰਜੇ ਤੇ ਮੋਹਰ ਲਾਉਣੀ ਹੈ। ਪੰਜ ਸਾਲ ਉਹ ਜਿਹੜਾ ਹੱਥ ਹੈ ਜਾਂ ਪੰਜਾ ਹੈ, ਉਹ ਵੋਟਰਾਂ ਨੂੰ ਬਾਰ-ਬਾਰ ਯਾਦ ਨਹੀਂ ਕਰਾਇਆ ਜਾਂਦਾ। ਪੁਰਾਣੇ ਸਮੇਂ 'ਚ ਹੁੰਦਾ ਸੀ, ਜਿਵੇਂ aam aadmi ਪਾਰਟੀ ਝਾੜੂ ਲਗਾਤਾਰ ਯਾਦ ਕਰਾਉਂਦੀ ਹੈ, ਭਾਰਤੀ ਜਨਤਾ ਪਾਰਟੀ ਕਮਲ ਲਗਾਤਾਰ ਯਾਦ ਕਰਾਉਂਦੀ ਹੈ, congress ਪੰਜੇ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਵੱਡਾ ਅਭਿਆਨ ਚਲਾ ਰਹੀ ਹੋਵੇ, ਇਹ ਵੀ ਨਹੀਂ ਨਜ਼ਰ ਆਉਂਦਾ। ਪੋਲੀਟੀਕਲ ਪਾਰਟੀਆਂ ਨੂੰ ਆਪਣੀਆਂ ਜੜ੍ਹਾਂ ਵਾਲੇ ਪਾਸੇ ਵਾਪਸ ਮੁੜਨ ਦੀ ਲੋੜ ਹੈ ਪੂਰੇ ਡਿਸਪਲਿਨ ਦੇ ਨਾਲ।
ਵੈਸੇ dalla ਸਾਹਿਬ, ਇਹ ਭਾਜਪਾ ਨਾ ਪੰਜਾਬ ਦੇ ਵਿੱਚ ਜਿਹੜੀ ਸੰਗਠਨ ਦੇ ਵਿੱਚ ਤਬਦੀਲੀ ਕਰਨ ਜਾ ਰਹੀ ਹੈ, ਗੱਲਾਂ ਇਹ ਵੀ ਆ ਵੀ ਕਹਿੰਦੇ ਵੀ ਭਾਜਪਾ ਦਾ ਜਿਹੜਾ ਵਰਕਰ ਆ ਨਾ, ਜਿਹੜਾ ਉਹਨਾਂ ਦਾ ਟਕਸਾਲੀ ਵਰਕਰ ਆ, ਉਹ ਵੀ ਕਹਿੰਦੇ ਦਲ ਬਦਲੂਆਂ ਤੋਂ ਇਸ ਵਕਤ ਖਫਾ, ਤੇ ਹੁਣ ਕਹਿੰਦੇ ਵੀ ਜਿਹਨੂੰ ਪੰਜਾਬ ਦਾ ਪ੍ਰਧਾਨ ਬਣਾਉਣਾ, ਕਹਿੰਦੇ ਵੀ ਪਾਰਟੀ ਚੋਂ ਬੰਦਾ ਚੁਣੋ, ਸੰਗਠਨ ਚੋਂ ਚੁਣੋ, ਟਕਸਾਲੀ ਬੰਦਾ ਹੀ ਕਹਿੰਦੇ ਵੀ ਹੋਣਾ ਚਾਹੀਦਾ, ਉਹਦੀ ਅਗਵਾਈ ਦੇ ਵਿੱਚ ਜਿੱਦਾਂ ਦੇ ਵੀ ਫੈਸਲੇ ਉਹ ਲਊਗਾ ਸਾਨੂੰ ਮਨਜ਼ੂਰ ਹੋਣਗੇ।
ਨਹੀਂ, bjp 'ਚ ਬਹੁਤ ਵੱਡੇ ਪੱਧਰ ਤੇ ਰਾਏ ਗਈ ਹੈ। ਦੇਖੋ, ਜਿਹੜੀਆਂ ਚਾਰ ਜ਼ਿਮਨੀ ਚੋਣਾਂ ਸੀ, ਉਹ 'ਚ ਰਵਨੀਤ ਬਿੱਟੂ ਉਹਨਾਂ ਨੇ ਇੱਕ ਦੋ ਬਿਆਨ ਦਿੱਤੇ, ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਾਂਗੇ, ਇਸ ਤਰ੍ਹਾਂ ਦੇ ਬਿਆਨ, ਔਰ ਕਿਸਾਨ ਲੀਡਰਾਂ ਨੇ ਵਿਰੋਧ ਕੀਤਾ।
ਔਰ ਜਿਵੇਂ ਤੁਸੀਂ ਸ਼ੁਰੂ 'ਚ ਵੀ ਜ਼ਿਕਰ ਕੀਤਾ, ਕਿਸਾਨ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਨੇ ਸਾਡੀ ਸਿਆਸਤ 'ਚ, ਉਹ ਲੀਡਰਾਂ ਤੇ ਨਜ਼ਰ ਰੱਖਦੇ ਨੇ।
ਹੂੰ
ਹੁਣ ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ congress ਦੇ ਲੀਡਰਾਂ ਨੇ protest ਕੀਤਾ ਪਾਰਲੀਮੈਂਟ ਦੇ ਵਿੱਚ, ਹੱਥ 'ਚ ਉਹਨਾਂ ਦੇ ਤਵੇ ਤਖਤੀਆਂ ਸੀ, ਉਹ ਜਿਹੜੀਆਂ ਕਾਗਜ਼ ਦੀਆਂ ਸ਼ੀਟਾਂ ਹੁੰਦੀਆਂ, ਉਹਦੇ 'ਚ ਕਿਸਾਨਾਂ ਦੇ ਹੱਕ 'ਚ ਨਾਅਰੇ ਸੀ।
ਬਿਲਕੁਲ
ਪਰ ਸਰਵਨ ਸਿੰਘ ਪੰਧੇਰ ਉਹਨਾਂ ਨੇ ਸਾਫ਼ ਕਹਿ ਦਿੱਤਾ, ਉਹ ਕਹਿੰਦੇ ਕਿ ਜਦੋਂ ਜੇਪੀ ਨੱਡਾ ਸਾਹਿਬ ਆਏ ਤੇ ਇਹਨਾਂ ਲੀਡਰਾਂ ਨੇ ਤਖਤੀਆਂ ਲੁਕਾ ਲਈਆਂ। ਅਸਲ 'ਚ ਮੈਂ ਦੇਖ ਰਿਹਾ ਸੀ ਇੱਕ ਅੱਧੇ ਲੀਡਰ ਨੇ ਤਖਤੀਆਂ, ਜਿਵੇਂ ਆਪਾਂ ਦੋਨੇ ਹੱਥ ਪਿੱਛੇ ਕਰ ਲੈਂਦੇ ਹਾਂ ਇੱਦਾਂ, ਉਹ ਇੱਕ ਲੀਡਰ ਦੀ ਤਖਤੀ ਐਦਾਂ ਸੀ, ਦੂਸਰਿਆਂ ਦੀਆਂ ਤਖਤੀਆਂ ਵੀ ਉਹਨਾਂ ਨੇ ਦੇਖੋ ਜੇਪੀ ਨੱਡਾ ਮੂਹਰੇ ਤਖਤੀਆਂ ਐ ਨਹੀਂ ਕੀਤੀਆਂ। ਜਦੋਂ ਜੇਪੀ ਨੱਡਾ ਉਹਨਾਂ ਨੂੰ ਮਿਲਣ ਆਏ ਸੀ, ਉਹ ਇੱਕ ਹੱਥ ਨਾਲ ਹੱਥ ਮਿਲਾਉਂਦੇ ਤੇ ਤਖਤੀ ਜੇਪੀ ਨੱਡਾ ਸਾਹਿਬ ਨੂੰ ਐਂ ਦਿਖਾ ਦਿੰਦੇ, ਤੇ ਘੱਟੋ ਘੱਟ ਉਹਨਾਂ ਲੀਡਰਾਂ ਦੇ ਉੱਤੇ ਇਹ ਸੁਨੇਹਾ ਜਾਣਾ ਸੀ ਵੀ ਇਹ ਵਿਰੋਧੀ ਧਿਰ 'ਚ ਹੋਣ ਦੇ ਬਾਵਜੂਦ ਵੀ ਸਾਡੇ ਮੈਂਬਰ ਪਾਰਲੀਮੈਂਟ ਪੰਜਾਬ ਦੇ, ਭਾਵੇਂ ਸਾਹਮਣੇ ਜੇਪੀ ਨੱਡਾ bjp ਪ੍ਰਧਾਨ ਹੈ, ਭਾਵੇਂ ਪ੍ਰਧਾਨ ਮੰਤਰੀ ਹੈ, ਤਖਤੀ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਦਿਖਾਉਣ ਦੀ ਹਿੰਮਤ ਰੱਖਦੇ ਨੇ।
ਦਿਖਾ ਦਿੰਦੇ, ਬਿਲਕੁਲ।
ਹੋ ਸਕਦਾ ਉਹਨਾਂ ਨੇ ਦਿਖਾਈ ਵੀ ਹੋਵੇ, ਅਗਰ ਦਿਖਾਈ ਹੈ ਤੇ ਉਹ ਕੋਈ ਵੀਡੀਓ ਜਾਰੀ ਕਰਨ, ਕਿਉਂਕਿ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਨੇ ਨਾ, ਉਹਦੇ 'ਚ congress ਦੇ ਲੀਡਰ ਤਖਤੀਆਂ ਦਿਖਾ ਰਹੇ ਹੋਣ ਅੱਖਾਂ 'ਚ ਅੱਖਾਂ ਪਾ ਕੇ, ਇੰਜ ਲੱਗਦਾ ਨਹੀਂ। ਸੋ congress ਦੇ ਲੀਡਰਾਂ ਨੂੰ ਵੀ ਜਿਹੜਾ protest ਹੈ ਸਿਰਫ ਫੋਟੋ ਖਿਚਵਾਉਣ ਦੇ ਲਈ ਨਹੀਂ ਕਿ ਸਾਡੀ ਵੱਖ-ਵੱਖ ਅਖਬਾਰਾਂ 'ਚ ਫੋਟੋ ਆ ਜਾਊਗੀ, ਦੇਖੋ ਜੀ ਅਸੀਂ ਤਖਤੀਆਂ ਲਿਖ ਕੇ protest ਕੀਤਾ। ਉਹ protest ਉਸਾਰੂ ਹੋਣਾ ਚਾਹੀਦਾ, ਪ੍ਰਭਾਵੀ ਹੋਣਾ ਚਾਹੀਦਾ। ਸੰਕੇਤਕ protest ਬਹੁਤਾ ਪ੍ਰਭਾਵੀ ਨਹੀਂ ਹੁੰਦਾ। ਜਿਹੜੇ ਸਰਵਨ ਸਿੰਘ ਪੰਧੇਰ ਨੇ ਉਹਨਾਂ ਨੇ ਤਾਂ ਵਿਰੋਧ ਕੀਤਾ, ਪਰ ਮੈਂ ਉਹੀ ਗੱਲ ਕਹਿ ਰਿਹਾ ਕਿ ਰਵਨੀਤ ਬਿੱਟੂ ਨੇ ਅਗਰ ਕਿਸਾਨਾਂ ਬਾਰੇ ਇਹ ਗੱਲ ਕਹੀ ਤੇ bjp 'ਚ ਇਹ ਗੱਲ ਤੁਰੀ ਹੈ ਕਿ ਅਸੀਂ ਕਿਸਾਨਾਂ ਨਾਲ ਨੇੜਤਾ ਰੱਖਣੀ ਹੈ, ਕਿਸਾਨਾਂ ਤੇ ਇਸ ਤਰੀਕੇ ਦੇ ਹਮਲੇ ਨਾ ਕੀਤੇ ਜਾਣ। ਔਰ bjp ਦੇ ਜਿਹੜੇ congress ਦੇ ਲੀਡਰ ਜਾਂ ਦਲ ਬਦਲੂ ਜਿਹੜੇ bjp 'ਚ ਗਏ ਨੇ, ਉਹਨਾਂ ਨੂੰ ਹੁਣ ਪਿੱਛੇ ਰੱਖਿਆ ਜਾਵੇ। bjp ਦੇ ਟਕਸਾਲੀ ਜਿਹੜਾ ਸੰਗਠਨ ਹੈ, bjp ਦਾ ਵਰਕਰ ਹੈ, ਉਹਦਾ ਪੂਰਾ ਦਬਾਅ ਹੈ bjp ਦੀ ਹਾਈ ਕਮਾਂਡ ਤੇ ਕਿ ਤੁਸੀਂ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਪਿੱਛੇ ਰੱਖੋ ਔਰ ਅਸਲੀ ਕਾਡਰ bjp ਦਾ ਅੱਗੇ ਰੱਖੋ। ਔਰ ਜਿਮਨੀ ਚੋਣਾਂ 'ਚ ਹਾਰ ਤੋਂ ਬਾਅਦ ਸਿਰਫ ਕੇਵਲ ਸਿੰਘ ਢਿੱਲੋਂ ਨੇ ਜਿਹੜੇ ਇੱਕ ਬਣ ਕੇ ਉੱਭਰੇ ਨੇ, ਜਿਹੜੇ congress ਤੋਂ ਗਏ ਸੀ, ਬਾਕੀ ਸਾਰੇ ਲੀਡਰ ਜਿਹੜੇ ਨੇ ਉਹ ਫੇਲ ਸਾਬਤ ਹੋਏ ਨੇ, ਕਈਆਂ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ। ਸੋ bjp ਚ ਆਉਣ ਵਾਲਾ ਸਮਾਂ bjp ਦੇ ਕਾਡਰ ਦਾ, ਟਕਸਾਲੀ bjp ਵਾਲਿਆਂ ਦਾ ਚੰਗਾ ਹੈ, ਦਲ ਬਦਲੂਆਂ ਦਾ ਸਮਾਂ ਬਹੁਤਾ bjp 'ਚ ਚੰਗਾ ਨਹੀਂ ਆਉਣ ਵਾਲਾ ਮੈਨੂੰ ਲੱਗਦਾ।
dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਪ੍ਰੋਗਰਾਮ ਖਬਰ ਪੜਤਾਲ ਵਾਸਤੇ ਕੱਢਦੇ ਹੋ ਤੇ ਜਿਹੜੀਆਂ ਖਬਰਾਂ ਹੁੰਦੀਆਂ ਇਹਨੇ ਉੱਤੇ ਤੁਸੀਂ ਚਰਚਾ ਵੀ ਕਰਦੇ ਹੋ, ਪੜਤਾਲ ਵੀ ਕਰਦੇ ਹੋ ਔਰ ਲੋਕ, ਦਰਸ਼ਕ, ਸਬਸਕ੍ਰਾਈਬਰ ਇਸ ਨੂੰ ਪਸੰਦ ਵੀ ਕਰਦੇ ਆ। ਉਹਨਾਂ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।